ਅੱਜ ਦਰਿਆ ਸਤਲੁਜ ਜਿਹੜਾ ਹੈ, ਉਹਦੇ 'ਚ ਫੇਰ ਹੜ੍ਹ ਆ ਗਿਆ। ਤਕਰੀਬਨ ਚਾਰ ਪੰਜ ਹਜ਼ਾਰ ਏਕੜ ਜਿਹੜਾ ਇਸ ਕੁਦਰਤੀ ਆਫਤ ਦੇ ਥੱਲੇ ਆ ਗਿਆ। ਇਹਦਾ ਕੋਈ ਨਾ ਕੋਈ ਮਤਲਬ ਮੁਸਤਕਲ ਹੱਲ, ਕੋਈ ਪਰਮਾਨੈਂਟ ਹੱਲ ਜਿਹੜਾ ਹੋਣਾ ਚਾਹੀਦਾ। ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਨੂੰ ਕਹਾਂਗਾ ਕਿ ਸੰਭਲ ਜੋ ਤੇ ਸ਼ਰਾਬ ਤੇ ਸ਼ਰਬਤ ਦੀ ਪਛਾਣ। ਪਹਿਲਾਂ ਤਾਂ ਇਹ ਨਿਹਾਇਤ ਅਫਸੋਸ ਦਾ ਮੁਕਾਮ ਹੈ ਕਿ ਜਿਹੜਾ ਇਹ ਬਾਰਡਰ ਦੀ ਪੱਟੀ ਹੈ, ਖਾਸ ਕਰਕੇ ਅੱਜ ਆਪਾਂ ਜਲਾਲਾਬਾਦ ਦੇ ਮੁਕਾਮ ਤੇ, ਕਿ ਅੱਜ ਦਰਿਆ ਸਤਲੁਜ ਜਿਹੜਾ ਹੈ ਉਹਦੇ 'ਚ ਫੇਰ ਹੜ੍ਹ ਆ ਗਿਆ ਔਰ ਤਕਰੀਬਨ ਚਾਰ ਪੰਜ ਹਜ਼ਾਰ ਏਕੜ ਜਿਹੜਾ ਇਸ ਕੁਦਰਤੀ ਆਫਤ ਦੇ ਥੱਲੇ ਆ ਗਿਆ। ਔਰ ਸਾਲੋਂ ਸਾਲ ਤੋਂ ਇਹ ਮਸਲਾ ਜਿਹੜਾ ਹੈ ਚੱਲਦਾ ਆ ਰਿਹਾ, ਪਰ ਜਿੰਨਾ ਗੰਭੀਰ ਇਸ ਸਾਲ ਹੈ ਸ਼ਾਇਦ ਪਹਿਲਾਂ ਕਦੀ ਨਾ ਹੋਇਆ ਹੋਵੇ। ਤੋ ਮਕਸਦ ਜਿਹੜਾ ਇੱਥੇ ਆਉਣ ਦਾ ਸਿਰਫ ਇਹੀ ਸੀ ਕਿ ਜਿਹੜੇ ਇੱਥੋਂ ਦੇ ਲੋਕ ਹੈ ਉਹਨਾਂ ਨਾਲ ਉਹਨਾਂ ਦਾ ਜਿਹੜਾ ਹਮਦਰਦੀ, ਯਕਜਹਿਤੀ ਔਰ ਖਾਸ ਕਰਕੇ ਕਿ ਇਹਦਾ ਕੋਈ ਨਾ ਕੋਈ ਮਤਲਬ ਮੁਸਤਕਲ ਹੱਲ, ਕੋਈ ਪਰਮਾਨੈਂਟ ਹੱਲ ਜਿਹੜਾ ਹੋਣਾ ਚਾਹੀਦਾ। ਤੇ ਮੈਂ ਅੱਜ ਜਿਹੜਾ ਤੁਹਾਡਾ ਕਾਲਾ ਕੈਮਰਾ ਹੈ, ਇਹਦੇ ਜ਼ਰੀਏ ਇੱਕ ਗੱਲ ਪੰਜਾਬ ਸਰਕਾਰ ਦੇ ਵੀ ਨੋਟਿਸ 'ਚ ਲਿਆਉਣਾ ਚਾਹੁੰਦਾ ਕਿ ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ ਔਰ ਇਹ ਗਵਰਨਮੈਂਟ ਆਫ ਇੰਡੀਆ ਹਰ ਸਾਲ ਜਦੋਂ ਬਜਟ ਬਣਦਾ ਤੇ ਉਹਦੇ 'ਚ ਕੋਈ ਹਜ਼ਾਰ, ਪੰਜ ਸੌ, ਤਿੰਨ ਸੌ, ਚਾਰ ਸੌ ਕਰੋੜ, ਕਿਉਂਕਿ ਕੁਦਰਤੀ ਆਫਤਾਂ ਰੋਜ਼ ਤਾਂ ਆਉਂਦੀਆਂ ਨਹੀਂ, ਕਦੇ ਪੰਜੀ ਦਸੀ ਸਾਲੀ ਆਉਂਦੀਆਂ, ਪਰ ਜਦੋਂ ਵੀ ਆਉਂਦੀਆਂ ਤਾਂ ਸਟੇਟ ਕੋਲੇ ਉਹ ਪੈਸੇ ਜਮ੍ਹਾਂ ਹੁੰਦੇ ਆ।
ਪੰਜਾਬ ਕੋਲੇ ਸੱਤਰ ਕਰੋੜ ਹੈ ਇਸ ਵਾਰ?
ਨਹੀਂ, ਇਸ ਵੇਲੇ ਸ਼ਾਇਦ ਹੋ ਸਕਦਾ, ਪਰ ਇਹ ਇਹ ਜਮ੍ਹਾਂ ਹੁੰਦਾ ਰਹਿੰਦਾ ਨਾ ਜੀ। ਤੇ ਮੇਰੇ ਜੇ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ ਤਾਂ ਇਹ ਘੱਟੋ ਘੱਟ ਵੀ ਛੇ ਸੱਤ ਹਜ਼ਾਰ ਕਰੋੜ ਆਪਣੇ ਸਟੇਟ ਡਿਜ਼ਾਸਟਰ ਰਿਲੀਫ ਫੰਡ 'ਚ ਪਿਆ ਹੋਣਾ। ਇਹ ਜਿਹੜਾ ਰਿਲੀਫ ਅਮਾਉਂਟ ਹੈ, ਇਹ ਹੋਊਗਾ ਤਾਂ ਸੈਂਟਰ ਦੇ ਦਸਤਖਤ ਨਾਲ ਇਹਨੂੰ ਜਾਰੀ ਹੋਊਗਾ, ਪਰ ਇੱਥੋਂ ਦਾ ਜਿਹੜਾ ਵੇਰਵਾ ਹੈ ਜਾਂ ਗਰਦੌਰੀ ਹੈ ਜਾਂ ਨੁਕਸਾਨਾਤ ਹੈ, ਉਹ ਸਾਰੇ ਜਿਹੜੇ ਜਮ੍ਹਾਂ ਕਰਕੇ ਇਹ ਕੇਸ ਜਿਹੜਾ ਹੈ ਇਹ ਗਵਰਨਮੈਂਟ ਆਫ ਇੰਡੀਆ ਦੇ ਅੱਗੇ ਪੇਸ਼ ਕਰਨਾ ਪੈਣਾ। ਤਾਂ ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਗਵਰਨਮੈਂਟ ਨੂੰ ਇਹ ਅਪੀਲ ਕਰਾਂਗਾ ਕਿ ਬਰਾਏ ਮਿਹਰਬਾਨੀ, ਕਿਉਂਕਿ ਆ ਜਿੱਥੇ ਆਪਾਂ ਖੜੇ ਹਾਂ ਔਰ ਮੈਨੂੰ ਲੋਕਾਂ ਨੇ ਦੱਸਿਆ ਵੀ ਅੱਜ ਤੱਕ ਪ੍ਰਸ਼ਾਸਨ ਦਾ ਬੰਦਾ ਇਸ ਜਗ੍ਹਾ ਤੇ ਪਹੁੰਚਿਆ ਨਹੀਂ। ਮਤਲਬ ਜਿਹੜਾ ਜਿਹੜੀ ਗੱਲ ਦਾ ਮੈਂ ਕਹਿ ਰਿਹਾ ਕਿ ਉਹਦੀ ਗਿਰਦਾਵਰੀ ਹੋਵੇ, ਨੁਕਸਾਨ ਦਾ ਜਾਇਜ਼ਾ ਲਿਆ ਜਾਵੇ, ਇਹ ਤਾਂ ਬੜੀ ਦੂਰ ਦੀ ਗੱਲ ਹੈ, ਇੱਥੇ ਕੋਈ ਬੰਦਾ ਹੀ ਨਹੀਂ ਪਹੁੰਚਿਆ। ਔਰ ਜਿੰਨੀ ਛੇਤੀ ਇਹ ਵੇਰਵਾ ਬਣ ਜੇ ਤਾਂ ਕਿ ਇਹਨਾਂ ਦੇ ਜਿਹੜੇ ਨੁਕਸਾਨ, ਇਹ ਨੁਕਸਾਨ ਪੂਰੀ ਦੀ ਤਾਂ ਭਰਪਾਈ ਨਹੀਂ ਹੁੰਦੀ, ਪਰ ਕੁਛ ਨਾ ਕੁਛ ਜਿਹੜਾ ਹੈ ਜਿਹਨੂੰ ਆਪਾਂ ਮੱਲਮ ਪੱਟੀ ਕਹਿ ਦਿੰਦੇ ਹਾਂ, ਮੱਲਮ ਪੱਟੀ ਤਾਂ ਜ਼ਰੂਰ ਲੱਗਣੀ ਚਾਹੀਦੀ ਹੈ। ਦੂਸਰੀ ਗੱਲ ਮੈਂ ਇਹ ਵੀ ਕਹਿਣਾ, ਪਤਾ ਨਹੀਂ ਇੱਥੇ ਮੁਨਾਸਿਬ ਹੈ ਕਿ ਨਹੀਂ, ਕਿ ਪਿਛਲੇ ਜਿਹੜੇ ਸਮਾਂ ਗੁਜ਼ਰਿਆ, ਇਹੀ ਸਰਕਾਰ ਸੀ, ਪਹਿਲਾਂ ਕਹਿੰਦੀ ਸੀ ਕਿ ਅਸੀਂ ਮੂੰਗੀ ਤੇ ਐਮਐਸਪੀ ਦੇਵਾਂਗੇ, ਫਿਰ ਕਹਿੰਦੇ ਸੀ ਕਿ ਅਸੀਂ ਮਾਲਵਾ ਦੀ ਨਹਿਰ ਕੱਢਾਂਗੇ, ਫਿਰ ਤੁਸੀਂ ਆ ਹੜ੍ਹਾਂ ਦੀ ਇਹ ਅੱਜ ਤੁਸੀਂ ਦੇਖ ਲਈ, ਫਿਰ ਲੈਂਡ ਪੂਲਿੰਗ ਦਾ ਆ ਹੁਣੇ ਪਿੱਛੇ ਜੇ ਪਾਲਿਸੀ ਜਿਹੜੀ ਬਣੀ ਹੈ ਉਹ ਸਰਕਾਰ ਨੂੰ ਵਾਪਸ ਲੈਣੀ ਪਈ ਹੈ। ਤਾਂ ਮੈਂ ਤਾਂ ਸਿਰਫ ਅੱਜ ਤੁਹਾਡੇ ਕੈਮਰੇ ਦੇ ਜ਼ਰੀਏ ਇਹੀ ਕਹੂੰਗਾ ਕਿ ਆ ਕਿਸਾਨਾਂ ਦਾ ਧਰਨਾ ਜਿਹੜਾ ਲੱਗਿਆ, ਉਹ ਉਹਨੂੰ ਸਰਕਾਰ ਨੇ ਉਹਦੇ ਨਾਲ ਕੀ ਰਵੱਈਆ ਰੱਖਿਆ। ਤਾਂ ਪੰਜਾਬ ਦੇ ਕਿਸਾਨਾਂ ਨੂੰ ਸਿਰਫ ਇਹੀ ਕਹਾਂਗਾ ਕਿ ਦੋਸਤ ਤੇ ਦੁਸ਼ਮਣ ਦੀ ਤਾਂ ਪਛਾਣ ਕਰੋ, ਦੋਸਤ ਕਿਹੜੇ ਆ ਤੇ ਦੁਸ਼ਮਣ ਕਿਹੜੇ ਆ, ਸ਼ਰਾਬ ਕਿਹੜੀ ਹੈ ਤੇ ਸ਼ਰਬਤ ਕਿਹੜਾ ਹੈ, ਕਾਤਲ ਕਿਹੜਾ ਤੇ ਮਕਤੂਲ ਕਿਹੜਾ, ਘੱਟੋ ਘੱਟ ਇਹ ਤਾਂ ਪਤਾ ਹੋਣਾ ਚਾਹੀਦਾ ਨਾ।
ਸਰ, ਕੇਂਦਰ ਕੋਲੇ ਵੀ ਇਖਤਿਆਰ ਹੈਗਾ ਜੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਇਹਨਾਂ ਨੂੰ ਇਹਨਾਂ ਦਾ ਹੱਲ ਕਰਨ ਦੇ ਲਈ?
ਕੇਂਦਰ ਕੋਲੇ ਤਾਂ ਹੈ, ਪਰ ਜਿਹੜਾ ਜਿਹੜਾ ਇਮੀਡੀਏਟ ਜਿਹਨੂੰ ਡਿਜ਼ਾਸਟਰ ਰਿਲੀਫ ਇੱਕ ਨਾ ਗਵਰਨਮੈਂਟ ਦੇ ਯਾਰ ਮਤਲਬ ਇੱਕ ਇੱਕ ਜ਼ਰੀਆ ਬਣਦਾ, ਔਰ ਸਟੇਟ ਡਿਜ਼ਾਸਟਰ ਰਿਲੀਫ ਫੰਡ ਜਿਹੜੇ ਫੰਡ 'ਚ ਪੰਜ ਛੇ ਹਜ਼ਾਰ ਕਰੋੜ ਪਿਆ ਹੋਵੇ, ਇਕੱਲਾ ਚੱਕਣ ਦੀ ਘੋਲ ਹੈ, ਇਹ ਤਾਂ ਹੋਣੀ ਚਾਹੀਦੀ ਹੈ। ਦੂਸਰੀ ਗੱਲ, ਇਹ ਵੀ ਗੱਲ ਅੱਜ ਸਾਹਮਣੇ ਆਈ ਕਿ ਜਿਹੜਾ ਤਾਰ ਤੋਂ ਪਰਲੇ ਪਾਸੇ ਵਾਲਾ ਇਲਾਕਾ ਹੈ ਔਰ ਉੱਥੇ ਖੇਤੀ ਕਰਨ ਦੀਆਂ ਬੜੀਆਂ ਬੰਦਿਸ਼ਾਂ ਹੈ, ਦੋ ਢਾਈ ਘੰਟੇ ਤੋਂ ਜ਼ਿਆਦਾ ਉੱਥੇ ਕੰਮ ਨਹੀਂ ਕਰਨ ਦਿੱਤਾ ਜਾਂਦਾ, ਪਰਮਿਟ ਬਣਦੇ ਆ, ਪਾਸ ਬਣਦੇ ਆ, ਬਿਜਲੀ ਦਾ ਕੀ ਹੈ, ਜੰਗਲੀ ਜਾਨਵਰਾਂ ਦਾ ਨੁਕਸਾਨ ਹੈ। ਕਿ ਇਹ ਮੁਤਾਲਬਾ ਵੀ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਤਾਰ ਤੋਂ ਪਾਸੇ ਇਲਾਕਾ ਹੈ ਉਹ ਸਾਰੇ ਇਲਾਕੇ ਨੂੰ ਹੀ ਗਵਰਨਮੈਂਟ ਆਫ ਇੰਡੀਆ ਉਹਦੀ ਐਕੁਜੀਸ਼ਨ ਕਰ ਲੇ, ਔਰ ਕਿਸ ਰੇਟ ਤੇ ਕਰੇ ਕਿ ਜਿਹੜੇ ਬੰਦਿਆਂ ਦੀ ਉੱਥੇ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕੀਤੀ ਹੈ ਉਹ ਹੱਦ ਦੇ ਜਾਂ ਤਾਰ ਦੇ ਇੱਧਰਲੇ ਪਾਸੇ ਉਹ ਜ਼ਮੀਨ ਬਣ ਸਕੇ, ਇਹ ਨਾ ਹੋਵੇ ਕਿ ਉਦੋਂ ਘੱਟ ਹੋਵੇ। ਸੋ ਇੱਕ ਤਾਂ ਇਹ ਮਸਲਾ ਜਿਹੜਾ ਇਹ ਬੜੇ ਜ਼ੋਰ ਨਾਲ ਇਹ ਚੱਕਣ ਬੀਜੇਪੀ ਪਾਰਟੀ ਉੱਥੇ ਚੱਕੇਗੀ। ਦੂਸਰਾ ਹੈ ਕਿ ਜਿਵੇਂ ਤੁਸੀਂ ਦੇਖਿਆ ਕਿ ਹੁਣੇ ਕਿਹਾ ਕਿ ਇੱਥੇ ਕੋਈ ਡਾਕਟਰ ਨਹੀਂ, ਕੋਈ ਮਾਸਟਰ ਨਹੀਂ, ਕੋਈ ਹੋਰ ਸਰਿਆ, ਕਿ ਜਿਹੜੇ ਇੱਥੋਂ ਦੇ ਬੱਚੇ ਆ ਔਰ ਪੜ੍ਹੇ ਲਿਖੇ ਔਰ ਕਾਬਲ ਹੈ ਔਰ ਜਿਹੜੇ ਉਹ ਸ਼ਰਤਾਂ ਪੂਰੀਆਂ ਕਰਦੇ ਆ, ਤਾਂ ਫੌਜ ਦੇ ਵਿੱਚ ਸੀਆਰਪੀ, ਸੀਆਈਐਸਐਫ, ਆਈਟੀਬੀਪੀ ਇਹ ਜਿਹੜੀਆਂ ਨੀਮ ਫੌਜੀ ਦਸਤੇ ਆ, ਇਹਨਾਂ 'ਚ ਇਹਨਾਂ ਬੱਚਿਆਂ ਨੂੰ ਕੁਛ ਨਾ ਕੁਛ ਤਰਜੀਹ ਜਿਹੜੀ ਹੈ ਦਿੱਤੀ ਜਾਵੇ ਤਾਂ ਕਿ ਬੱਚੇ ਜਿਹੜੇ ਇੱਜ਼ਤ ਦੀ ਰੋਟੀ ਕਮਾ ਕੇ ਖਾ ਸਕਣ। ਤੇ ਲਾਸਟ ਦੇ ਵਿੱਚ ਇਸ ਇਲਾਕੇ ਦੇ ਲੋਕ, ਕਿਉਂਕਿ ਕੁਛ ਆ ਦਰਿਆ ਦੇ ਨਾਲ ਜਿਹੜੀਆਂ ਜ਼ਮੀਨਾਂ ਹੈ ਇਹ ਕੱਚੀਆਂ ਜ਼ਮੀਨਾਂ ਹੈ, ਗਵਰਨਮੈਂਟ ਨੇ ਸ਼ਾਇਦ ਦੋ ਹਜ਼ਾਰ ਸੱਤ ਦੇ ਵਿੱਚ ਇਹ ਉਹਨਾਂ ਦੇ ਨਾਮ ਹੀ ਕਰਾਈਆਂ ਸੀ, ਪਰ ਕਿਸੇ ਵਜ੍ਹਾ ਨਾਲ ਟੁੱਟ ਗਈਆਂ। ਇਹ ਮਸਲਾ ਜਿਹੜਾ ਹੈ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਸੈਂਟਰ ਲੈਵਲ ਤੇ ਲੈ ਕੇ ਇਹਦਾ ਵੀ ਕੋਈ ਨਾ ਕੋਈ ਪੱਕਾ ਹੱਲ ਹੋਣਾ ਚਾਹੀਦਾ। ਸੋ ਵੱਡਾ ਤਾਂ ਇਹੀ ਮਸਲਾ ਹੈ। ਸੋ ਸਾਰੇ ਅ, ਜਿੰਨੇ ਵੀ ਇੱਥੇ ਸੱਜਣ ਮਿੱਤਰ ਦੋਸਤ ਆਏ ਹੈ ਔਰ ਉਹਨਾਂ ਔਰ ਤੁਹਾਡੇ ਕੈਮਰੇ ਦੇ ਜ਼ਰੀਏ ਮੈਂ ਦੁਬਾਰਾ ਇਹ ਗੱਲ ਕਹੂੰਗਾ ਕਿ ਦੁਨੀਆ ਦੇ ਵਿੱਚ ਹਰ ਸ਼ੈ ਜਦੋਂ ਠੋਕਰ ਵੱਜਦੀ ਹੈ, ਟੁੱਟ ਜਾਂਦੀ ਹੈ। ਇੱਕ ਇਨਸਾਨ ਇੱਕ ਐਸਾ ਹੈ ਜਿਹਨੂੰ ਠੋਕਰ ਵੱਜਦੀ ਹੈ, ਉਹ ਸੰਭਲ ਜਾਂਦਾ ਹੈ। ਸੋ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਨੂੰ ਕਹਾਂਗਾ ਕਿ ਸੰਭਲ ਜੋ ਤੇ ਸ਼ਰਾਬ ਤੇ ਸ਼ਰਬਤ ਦੀ ਪਛਾਣ ਕਰ ਲਓ। ਧੰਨਵਾਦ।